ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਜਰੀ ਵਰਕ ਦਾ ਸੂਟ ਹੈ ਜਿਹੜਾ ਉਹ ਲੈ ਕੇ ਆਏ ਹਾਂ, ਤੁਹਾਨੂੰ ਆਪਾਂ ਦਿਖਾਵਾਂਗੇ। ਇਸ ਦੇ ਵਿੱਚ ਆਪਾਂ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਰੈਡੀ ਕਰ ਰਹੇ ਹਾਂ, ਬਟ ਜਿਹੜਾ ਇਸ ਡਿਜ਼ਾਈਨ ਦੇ ਵਿੱਚ ਇਹ ਬੇਲ ਹੈ ਨਾ, ਆਪਾਂ ਸਿਰਫ ਇਹੀ ਐਡ ਕਰਾਂਗੇ। ਇਹਦੇ ਵਿੱਚ ਜਿਹੜਾ ਕੱਟ ਵਰਕ ਤੇ ਸਕਾਈ ਵਾਲੀ ਲਾਈਨ ਹੈ ਹਨਾ, ਇਹਨੂੰ ਆਪਾਂ ਸਕਿਪ ਕਰਨਾ ਹੈ, ਕਿਉਂਕਿ ਜਿੱਦਾਂ ਆਪਣੇ ਕਸਟਮਰ ਦੀ ਡਿਮਾਂਡ ਹੈ ਹਨਾ, ਉਦਾਂ ਦਾ ਆਪਾਂ ਇਹ ਡਿਜ਼ਾਈਨ ਰੈਡੀ ਕਰਕੇ ਦੇਣਾ। ਇਸ ਤਰ੍ਹਾਂ ਆਪਾਂ ਇਹ ਵਰਕ ਕਰਕੇ ਦੇਣਾ। ਸੋ ਇਸ ਵਰਕ ਜਿਹੜੇ ਬੇਲ ਹੈ ਜਿਹੜੀ ਰੈਡੀ ਹੋ ਰਹੀ ਹੈ, ਇਹ ਆਪਣਾ ਆਊਗਾ ਸਲੀਵਸ ਦਾ ਵਰਕ, ਠੀਕ ਹੈ। ਤੇ ਐਂਡ ਮੈਂ ਇਸ ਦੀ ਜਿਹੜੀ ਸ਼ਰਟ ਹੈਗੀ ਉਸ ਤੇ ਵੀ ਵਰਕ ਦਿਖਾਉਂਦੀ ਹਾਂ। ਦੇਖੋ, ਇਹ ਆਪਾਂ ਇਹਦੇ ਘੇਰੇ ਦੇ ਚਾਕਾਂ ਦੇ ਉੱਤੇ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੀ ਫਿਨਿਸ਼ਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈਗੀ। ਇਹ ਚਾਕਾਂ ਦਾ ਵਰਕ ਰਹੂਗਾ। ਆਪਾਂ ਤੇਈ ਇੰਚ ਇਸ ਤਰ੍ਹਾਂ ਚਾਕ ਨੇ ਜਿਹੜੇ ਵਰਕ ਕੀਤੇ ਨੇਗੇ, ਤੇ ਚੌਵੀ ਇੰਚ ਜਿਹੜਾ ਇਸ ਦਾ ਘੇਰਾ ਚੌੜਾ, ਠੀਕ ਹੈ, ਚੌਵੀ ਇੰਚ ਇਸ ਦਾ ਘੇਰਾ ਚੌੜਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦੇ ਵਰਕ ਕਰਵਾ ਸਕਦੇ ਹੋ। ਇਹਦਾ ਜਿਹੜਾ ਸਟੱਫ ਰਹੂਗਾ ਉਹ ਰਹੂਗਾ ਸ਼ਿਮਰ ਦੇ ਉੱਪਰ, ਗ੍ਰੇ ਕਲਰ ਦਾ ਬੇਸ ਰਹੂਗਾ। ਇਹ ਕਸਟਮਰ ਨੇ ਖੁਦ ਨੇ ਆਪਣਾ ਸਟੱਫ ਜਿਹੜਾ ਆਪਾਂ ਨੂੰ ਦਿੱਤਾ ਸੀਗਾ। ਇਸ ਮਸ਼ੀਨ ਦੇ ਵਿੱਚ ਜਿਹੜੀ ਜਰੀ ਦਾ ਇਹਨੂੰ ਸੈਟਿੰਗ ਕਰਨ ਦੀ ਜਿਹੜੀ ਪਲੇਸ ਹੈ ਹਨਾ, ਉਹ ਹਰ ਇੱਕ ਆਪਦੇ ਅਕੋਰਡਿੰਗ ਕਰਦਾ। ਇਹਦੇ ਨਾਲ ਤਿੱਲਾ ਵੀ ਦਿੱਤਾ ਜਾਂਦਾ, ਕੋਈ ਇੱਥੇ ਤਿੱਲਾ ਲਗਾ ਕੇ ਇਸ ਦੇ ਵਿੱਚ ਹਨਾ ਜਰੀ ਫਿੱਟ ਕਰਦਾ, ਤੇ ਇਹ ਅਲੱਗ ਤੋਂ ਆਉਂਦਾ ਹੈਗਾ। ਇਸ ਦੇ ਨਾਲ ਇਹਦੇ ਵਿੱਚ ਜਰੀ ਨੂੰ ਆਪਾਂ ਇਸ ਸਾਈਡ ਵੀ ਕਰ ਸਕਦੇ ਹਾਂ, ਇਸ ਸਾਈਡ ਵੀ, ਜਿਸ ਤਰ੍ਹਾਂ ਜਿਹੜੀ ਸਾਈਡ ਆਪਾਂ ਨੂੰ ਲੱਗੇ ਵੀ ਹਨਾ ਇਹਦਾ ਜਿਹੜਾ ਧਾਗਾ ਆਸਾਨੀ ਦੇ ਨਾਲ ਲੈ ਕੇ ਜਾ ਰਿਹਾ ਹੈਗਾ ਸੂਈ ਵਾਲਾ, ਆਪਾਂ ਉਸੇ ਤਰੀਕੇ ਨਾਲ ਇਸ ਨੂੰ ਐਡਜਸਟ ਕਰਾਂਗੇ, ਠੀਕ ਹੈ। ਸੋ ਮੇਰੇ ਕੋਲ ਇਹਦਾ ਧਾਗਾ ਜਿਹੜਾ ਜਰੀ ਹੈ ਜਿਹੜੀ ਇਸ ਤਰ੍ਹਾਂ ਜਾ ਰਹੀ ਹੈ, ਆਸਾਨੀ ਦੇ ਨਾਲ ਧਾਗਾ ਉਹਦੇ ਵਿੱਚੋਂ ਨਿਕਲ ਰਿਹਾ ਹੈਗਾ ਰੀਲ ਚੋਂ। ਸੋ ਮੈਂ ਇਸ ਤਰ੍ਹਾਂ ਇਹਨੂੰ ਸੈਟਿੰਗ ਕੀਤੀ ਹੈ। ਇਹ ਆਪਣਾ ਵਰਕ ਰਹੂਗਾ, ਗ੍ਰੇ ਕਲਰ ਦਾ ਸਟੱਫ ਹੈਗਾ ਐਂਡ ਇਸ ਦੇ ਉੱਪਰ ਜਿਹੜਾ ਸ਼ਿਮਰ ਸ਼ਿਮਰ ਦਾ ਸਟੱਫ ਹੈਗਾ ਗ੍ਰੇ ਕਲਰ the, and ਇਹਦਾ ਵਰਕ ਗੋਲਡਨ ਜਰੀ ਦੇ ਨਾਲ ਕਰ ਰਹੇ ਹਾਂ ਆਪਾਂ। ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜੇਕਰ ਤੁਸੀਂ ਇਹ ਵਾਲਾ ਕੱਟ ਵਰਕ ਤੇ ਲਾਈਨ ਹੈ ਜਿਹੜੀ ਇਹ ਵੀ ਐਡ ਕਰਵਾਉਣੀ ਹੋਵੇ ਤਾਂ ਤੁਸੀਂ ਉਹ ਵੀ ਐਡ ਕਰਵਾ ਸਕਦੇ ਹੋ। ਨੈਕ ਦੇ ਉੱਪਰ ਵੀ ਇਹ ਡਿਜ਼ਾਈਨ ਹੈ ਜਿਹੜਾ ਆਊਗਾ, ਬਟ ਜਿਹੜੇ ਆਪਣੇ ਇਹ ਕਸਟਮਰ ਨੇ ਉਹਨਾਂ ਨੂੰ ਸਿਰਫ ਸਲੀਵਸ ਦੇ ਉੱਪਰ ਐਂਡ ਘੇਰੇ ਦੇ ਚਾਕਾਂ ਦੇ ਉੱਪਰ ਹੀ ਚਾਹੀਦਾ ਹੈਗਾ। ਸੋ ਆਪਾਂ ਉੱਦਾਂ ਹੀ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਇਹ ਰੈਡੀ ਕੀਤਾ ਗਾ, ਠੀਕ ਹੈ। ਬਸ ਇਹਦੀਆਂ ਸਲੀਵਸ ਰਹਿ ਗਈਆਂ, ਬਾਕੀ ਆਪਣਾ ਸੂਟ ਸਾਰਾ ਰੈਡੀ ਹੈਗਾ। ਸਟਿਚਿੰਗ ਵੀ ਖੁਦ ਹੀ ਕਰਨੀ ਹੈਗੀ ਉਹਨਾਂ ਨੇ। ਤੁਸੀਂ ਵੀ ਆਪਣੇ ਕੋਲੋਂ ਵੀ ਕੋਈ ਵੀ ਸਟੱਫ ਦੇ ਕੇ ਵਰਕ ਕਰਵਾ ਸਕਦੇ ਹੋਗੇ, ਠੀਕ ਹੈ। ਅੱਜ ਮੈਂ ਤੁਹਾਨੂੰ ਇਹ ਸਾਰਾ ਵਰਕ ਹੈ ਜਿਹੜਾ ਕਿਸ ਤਰ੍ਹਾਂ ਕਰ ਰਹੀ ਹੈ ਨਾ, ਇਹ ਦਿਖਾਉਂਗੀ। ਇਹ ਹੌਲੀ ਹੌਲੀ ਸਾਰੀ ਬੇਲ ਨੂੰ ਰਿਕਵਰ ਕਰ ਲੂਗੀ।
ਆਪਣੇ ਕੋਲ ਨਾ ਸਾਰੇ ਤਰ੍ਹਾਂ ਦੇ ਵਰਕ ਨੇਗੇ, ਤੁਸੀਂ ਕੋਈ ਵੀ ਵਰਕ ਸਾਡੇ ਤੋਂ ਕਰਾ ਸਕਦੇ ਹੋ ਤੇ ਸਟੱਫ ਵੀ ਸਾਰੇ ਤਰ੍ਹਾਂ ਦੇ ਅਵੇਲੇਬਲ ਨੇ, ਦੁਪੱਟਿਆਂ ਦੇ ਵਿੱਚ ਵੀ ਐਂਡ ਸੂਟਾਂ ਦੇ ਵਿੱਚ ਵੀ, ਠੀਕ ਹੈ। ਕੋਈ ਵੀ ਸਟੱਫ ਸਾਡੇ ਤੋਂ ਬਾਏ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਹਾਂਜੀ, ਇਹ ਜਿਹੜੀ ਆਪਣੀ ਮਸ਼ੀਨ ਹੈ ਨਾ, ਇਹ ਹੈਗੀ ਊਸ਼ਾ ਪੰਜ ਸੌ ਪੰਜਾਹ, ਠੀਕ ਹੈ। ਇਹ ਸਾਢੇ ਚਾਰ ਸੌ ਵੀ ਆਉਂਦੀ ਹੈ, ਸਾਢੇ ਪੰਜ ਸੌ ਵੀ ਆਉਂਦੀ ਹੈ। ਆਪਣੇ ਕੋਲ ਇਹ ਸਾਢੇ ਪੰਜ ਸੌ ਹੈ, ਇਹ ਵੱਡੀ ਮਸ਼ੀਨ ਹੈਗੀ। ਇਹਦਾ ਜਿਹੜਾ ਫਰੇਮ ਹੁੰਦਾ ਨਾ, ਇਹ ਪੂਰਾ ਚੌਦਾਂ ਇੰਚ ਦਾ ਫਰੇਮ ਹੈ, ਜਿਹੜਾ ਸਾਰਿਆਂ ਤੋਂ ਵੱਡਾ ਫਰੇਮ ਹੈ। ਇਹਦੇ ਨਾਲ ਚਾਰ ਫਰੇਮ ਆਉਂਦੇ ਨੇ। ਬਾਕੀ ਅੱਜ ਕੱਲ੍ਹ ਆਪਾਂ ਨੂੰ ਨਾ ਥੋੜ੍ਹਾ ਟਾਈਮ ਘੱਟ ਮਿਲ ਰਿਹਾ ਵੀਡੀਓ ਅਪਲੋਡ ਕਰਨ ਦਾ, ਕਿਉਂਕਿ ਕੱਲ੍ਹ ਤਾਂ ਮੈਂ ਥੋ ਅਪਲੋਡ ਕੀਤੀ ਸੀ, ਬਟ ਥੋੜ੍ਹੀ ਸ਼ੋਰਟ ਜਿਹੀ ਸੀਗੀ ਵੀਡੀਓ, ਜ਼ਿਆਦਾ ਟਾਈਮ ਨਹੀਂ ਮਿਲ ਰਿਹਾ, ਕਿਉਂਕਿ ਕੁਛ ਤਾਂ ਕੰਮ ਜ਼ਿਆਦਾ ਹੋਇਆ ਪਿਆ ਗਾ ਹੈ ਨਾ, ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਅਤੇ ਕੁਛ ਆਪਣਾ ਘਰੇ ਖੇਤੀਬਾੜੀ ਦਾ ਹੈ ਨਾ, ਜਿੱਦਾਂ ਕਣਕ ਵਗੈਰਾ ਬੀਜਦੇ ਹੈਗੇ ਤਾਂ ਰੋਟੀ ਵਗੈਰਾ ਜਾਣੀ ਹੁੰਦੀ ਹੈ ਖੇਤ, ਤਾਂ ਕਰਕੇ ਥੋੜ੍ਹਾ ਕੰਮ ਉੱਧਰ ਹੋ ਜਾਂਦਾ। ਬਾਕੀ ਮੇਰੇ ਸਿਸਟਰ ਇਨ ਲਾ ਨੇ ਜਿਹੜੇ ਉਹ ਆਏ ਹੋਏ ਨੇਗੇ, ਉਹਨਾਂ ਦੀ ਵੀ ਛੋਟੀ ਜਿਹੀ ਬੇਟੀ ਹੈ, ਗੁਰਸਾਂਸ ਤੋਂ ਵੀ ਸਾਢੇ ਪੰਜ ਮੰਥ ਛੋਟੀ ਆ ਉਹ। ਫਿਰ ਤੁਹਾਨੂੰ ਪਤਾ ਹੀ ਆ ਹੈ ਨਾ, ਦੋ ਬੱਚਿਆਂ ਦੇ ਨਾਲ ਸਾਰਾ ਕੁਛ ਹੈਂਡਲ ਕਰਨਾ ਥੋੜ੍ਹਾ ਟਫ ਹੋ ਜਾਂਦਾ। ਸੋ ਫਿਰ ਵੀ ਆਪਾਂ ਕੋਸ਼ਿਸ਼ ਕੀਤੀ ਹੈ ਕੱਲ੍ਹ ਵੀ ਅਤੇ ਅੱਜ ਵੀ ਵੀ ਆਪਾਂ ਵੀਡੀਓਜ਼ ਦਈਏ, ਕਿਉਂਕਿ ਜਿਹੜੇ ਆਪਣੇ ਵੀਵਰਸ ਨੇ ਉਹ ਕਾਫੀ ਮੰਗ ਕਰ ਰਹੇ ਸੀਗੇ। ਦੇਖੋ, ਮੈਂ ਇਹਦਾ ਪੈਰ ਚੱਕ ਕੇ ਨਾ ਦੁਬਾਰਾ ਤੋਂ ਰੱਖਿਆ, ਕਿਉਂਕਿ ਇਹਨੇ ਆਪਾਂ ਨੂੰ ਪ੍ਰੈਸ ਕਰਨ ਦੇ ਲਈ ਕਿਹਾ ਸੀ। ਇਹਦਾ ਪੈਰ ਸੀ ਜਿਹੜਾ ਫੁੱਟ ਸੀਗਾ, ਕਿਉਂਕਿ ਇਹਦੇ ਵਿੱਚ ਹੁਣ ਜਿਹੜਾ ਡਿਜ਼ਾਈਨ ਹੈ ਦੁਬਾਰਾ ਤੋਂ, ਮਤਲਬ ਕਿ ਇਹਦੇ ਵਿੱਚ ਇਹ ਕਲਰਫੁਲ ਡਿਜ਼ਾਈਨ ਸੀ, ਇਹ ਆਪਦੇ ਅਕੋਰਡਿੰਗ ਕਲਰ ਦੇ ਅਕੋਰਡਿੰਗ ਚਲਾ ਰਹੀ ਹੈ ਵੀ ਕਿਹੜਾ ਕਲਰ ਚਲਾਉਂਗੀ। ਅਤੇ ਆਪਾਂ ਜਿਹੜਾ ਸਿਰਫ ਜਰੀ ਪਾਉਣੀ ਹੈਗੀ, ਸੋ ਆਪਾਂ ਇਹਦਾ ਫੁੱਟ ਹੈ ਜਿਹੜਾ ਪ੍ਰੈਸ ਕਰ ਦਾਂਗੇ, ਠੀਕ ਹੈ। ਹੁਣ ਇਹਦਾ ਧਾਗਾ ਨਿਕਲ ਗਿਆ, ਮੈਂ ਧਾਗਾ ਪਾਉਂਦੀ ਹਾਂ ਜੀ। ਤਾਂ ਮੈਂ ਦੱਸ ਰਹੀ ਸੀ ਵੀ ਜਿਹੜੇ ਆਪਣੇ ਪਿਆਰੇ ਜਿਹੇ ਵੀਵਰ ਨੇ ਹੈ ਨਾ, ਉਹ ਆਪਾਂ ਨੂੰ ਬਾਰ-ਬਾਰ ਕਹਿ ਰਹੇ ਸੀ ਵੀ ਤੁਸੀਂ ਵੀਡੀਓਜ਼ ਨਹੀਂ ਅਪਲੋਡ ਕਰ ਰਹੇ, ਵੀ ਤੁਸੀਂ ਵੀਡੀਓ ਅਪਲੋਡ ਕਰਿਆ ਕਰੋ, ਅਸੀਂ ਤੁਹਾਡੀ ਵੀਡੀਓ ਦੀ ਵੇਟ ਕਰਦੇ ਹਾਂ ਹੈ ਨਾ। ਸੋ thank you ਹੈ ਜੀ ਪਹਿਲਾਂ ਤਾਂ ਉਹਨਾਂ ਦਾ ਜੋ ਸਾਡੀ ਵੀਡੀਓ ਦੀ ਵੇਟ ਕਰਦੇ ਹੈਗੇ, ਅਤੇ ਅੱਜ ਆਪਾਂ ਬਸ ਤੁਹਾਡੇ ਸਾਰਿਆਂ ਦੇ ਲਈ ਇਹ ਛੋਟੀ ਜਿਹੀ ਵੀਡੀਓ ਬਣਾਈ ਹੈ। ਬਾਕੀ ਆਪਾਂ ਜਿਹੜੀ ਆਪਣੀ, ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਰੈਡੀ ਕਰਵਾ ਕੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਕੋਈ ਵੀ ਪ੍ਰਿੰਟਡ ਸੂਟ ਵੀ ਸਾਡੇ ਤੋਂ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਕੋਈ ਵੀ ਸੂਟ ਰੈਡੀ ਕਰਵਾ ਕੇ ਆਪਣੇ ਤੋਂ ਮੰਗਵਾ ਰਹੇ ਹੋ ਹੈ ਨਾ, ਤਾਂ ਜਿਹੜੀ ਆਪਣੀ ਸ਼ਿਪਿੰਗ ਆ ਹਰ ਕੰਟਰੀ ਦੇ ਵਿੱਚ ਹੈਗੀ, ਠੀਕ ਹੈ। ਪੂਰੇ ਵਰਲਡ ਵਾਈਡ ਸ਼ਿਪਿੰਗ ਆਪਣੀ, ਕਿਸੇ ਵੀ ਜਗ੍ਹਾ 'ਤੇ ਬੈਠੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਐਂਡ ਆਪਣੀ ਜਿਹੜੀ ਪੇਮੈਂਟ ਦਾ ਮੈਥਡ ਆ ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ। ਜੇਕਰ ਤੁਸੀਂ ਕੋਈ ਵੀ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਉਹਦੀ ਪੇਮੈਂਟ ਆ ਜਿਹੜੀ ਔਨਲਾਈਨ ਮੈਥਡ ਰਾਹੀਂ ਕਰਨੀ ਪੈਣੀ ਹੈ, ਜਾਂ ਫਿਰ ਤੁਸੀਂ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋਗੇ, ਠੀਕ ਹੈ। ਹਾਂਜੀ, ਬਾਕੀ ਆਪਣਾ ਇਹ ਵਰਕ ਚੱਲ ਰਿਹਾ ਹੈਗਾ, ਸੋ ਓਨੇ ਟਾਈਮ ਦੇ ਵਿੱਚ ਮੈਂ ਥੋੜ੍ਹਾ ਹੋਰ ਕੰਮ ਕਰਦੀ ਹਾਂ। ਆਪਾਂ ਅੱਜ ਇਹ ਵੀਡੀਓ ਇੱਥੇ ਬੰਦ ਕਰਦੇ ਹਾਂ ਅਤੇ ਕੱਲ੍ਹ ਨੂੰ ਆਪਾਂ ਇੱਕ ਹੋਰ ਸੋਹਣੀ ਜਿਹੀ ਨਵੀਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਸੌਰੀ because ਆਪਾਂ ਜਿਹੜੇ ਹੋਰ ਤਰ੍ਹਾਂ ਜਿਹੜੇ ਸੂਟਾਂ ਦੀ ਵੀਡੀਓ ਸੀ ਅਪਲੋਡ ਨਹੀਂ ਕਰ ਪਾ ਰਹੇ, ਕਿਉਂਕਿ ਟਾਈਮਿੰਗ ਬਹੁਤ ਥੋੜ੍ਹ ਪਈ ਪਈ ਹੈ।
ਸੋ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਡੇ ਲਈ ਅਸੀਂ ਡੇਲੀ ਦੇ ਵਿੱਚ ਵੀਡੀਓ ਅਪਲੋਡ ਕਰਦੇ ਰਹੀਏ, ਠੀਕ ਹੈ। ਹਾਂਜੀ, ਬਾਕੀ ਮਿਲਦੇ ਹਾਂ ਕੱਲ੍ਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।